ਸਤਿ ਸ਼੍ਰੀ ਅਕਾਲ ਬਾਈ। ਟਰਾਲੀਆਂ ਨੇ ਸੇਲ 11, 12। ਟਰਾਲੀਆਂ ਦੀ ਕੰਡੀਸ਼ਨ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ ਕੱਲੀ ਕੱਲੀ ਦੀ। ਪੂਰੀਆਂ ਸੋਹਣੀਆਂ ਟਰਾਲੀਆਂ ਬਣੀਆਂ ਹੋਈਆਂ ਨੇ। ਜਿਵੇਂ ਕਿ ਪਹਿਲਾਂ ਆ ਜਾਓ 11 6.5, ਦੋ ਫਾੜ ਡਾਲਾ, ਜੈਕ ਵਾਲੀ, 17.5 ਕੁਆਂਟਲ weight ਤੇ 1,35,000 ਰੁਪਏ ਰੇਟ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਲਓ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਜੈਕ ਲੱਗਿਆ ਹੈ ਐਨ। ਤੇ ਬਾਕੀ ਡਾਲੇ ਦੀ ਕੰਡੀਸ਼ਨ ਦਿਖਾ ਦਿੰਦੇ। 12 ਇਹ ਸਾਈਡ ਹੈ ਵੀਰੇ, ਦੋ ਫਾੜ ਡਾਲਾ ਹੈ। ਤੇ ਫਰਸ਼ ਦੀ ਕੰਡੀਸ਼ਨ ਦੇਖ ਸਕਦੇ ਹੋ ਵੀਰੇ, ਪੂਰਾ ਸੋਹਣਾ ਫਰਸ਼ ਲੱਗਿਆ ਹੋਇਆ। ਚਾਰੇ ਪਾਸੇ ਜਾਲੀ ਹੈ ਸਟੀਲੀ। ਕੰਡੀਸ਼ਨ ਦੇਖ ਸਕਦੇ ਹੋ ਵੀਰੇ ਟਰਾਲੀ ਦੀ, ਟਾਕੀ ਲੱਗੀ ਹੋਈ। 1,35,000 ਰੁਪਏ ਰੇਟ ਹੈ ਵੀਰੇ। ਕੰਟੈਕਟ ਨੰਬਰ ਦਵਾਂਗੇ, ਜਿਹਨੇ ਮੇਰੇ ਵੀਰ ਭਾਈ ਨੂੰ ਚਾਹੀਦਾ ਹੈ ਤਾਂ ਲੈ ਸਕਦਾ। 11 6.5, ਟੋਪੀ ਸਮੇਤ ਕੰਪਲੀਟ। ਟਰਾਲੀ ਦੇਖੋ ਪੂਰੀ ਮੋਡੀਫਾਈ, ਪਾਈਪਾਂ ਵਾਲਾ ਬੈੱਡ, ਪੌੜੀ ਲੱਗੀ ਹੋਈ ਲੇਜ਼ਰ ਕਟਿੰਗ ਵਾਲੀ। ਜੈਕ ਦੀ ਹਿੱਸੇ ਦੀ ਸਾਰੀ ਕੰਡੀਸ਼ਨ ਦੇਖੋ ਨੀਚੇ। 4 ਇੰਚੀ ਹਿੱਸਾ ਹੈ, 4 ਇੰਚੀ ਚੈਨਲ ਲੱਗੇ ਹੋਏ ਨੇ ਵੀਰੇ ਸਪੋਰਟਾਂ ਵਾਸਤੇ। ਸਾਰੀ ਸੋਹਣੀ ਟਰਾਲੀ ਬਣੀ ਹੈ, ਦੋ ਫਾੜ ਡਾਲੇ 'ਚ ਹੈ। ਫਰਸ਼ ਦੀ ਕੰਡੀਸ਼ਨ ਦੇਖ ਸਕਦੇ ਹੋ ਵੀਰੇ, ਪੂਰਾ ਸੋਹਣਾ ਸਾਫ ਫਰਸ਼ ਲੱਗਿਆ ਹੈ। ਟਰਾਲੀ ਦੇ ਟਾਕੀਆਂ ਲੱਗੀਆਂ ਹੋਈਆਂ ਨੇ, ਦੋ ਫਾੜ ਡਾਲਾ ਹੈ। ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ। ਟਰਾਲੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਰੇ, ਪੂਰੀ ਸੋਹਣੀ ਹੈ ਨਾ, ਮੋਟਾ ਐਂਗਲ ਲੱਗਿਆ ਹੈ, ਡਾਲਾ ਟੂਲ ਲੱਗਿਆ ਹੈ ਵੀਰੇ, ਟਾਕੀ ਲੱਗੀ ਹੋਈ, ਪੂਰੀ ਸੋਹਣੀ ਟਰਾਲੀ ਹੈ। 1,45,000 ਰੁਪਏ ਰੇਟ ਹੈ। 12 6.5। ਟਰਾਲੀ ਦੀ ਕੰਡੀਸ਼ਨ ਦੇਖ ਲਓ ਵੀਰੇ ਵੀਡੀਓ 'ਚ। ਪੌੜੀ ਲੱਗੀ ਹੋਈ ਉੱਪਰ ਤੱਕ, ਬੈੱਡ ਚੱਲਦਾ, 3.5 ਫੁੱਟਾ ਬੈੱਡ ਵੀਰੇ। ਟਾਇਰਾਂ ਦੀ ਕੰਡੀਸ਼ਨ, ਜੈਕ ਦੀ ਕੰਡੀਸ਼ਨ, 10 ਨਟੀ ਹੱਬ ਟਾਟਾ ਦੀ, ਲੌਕ, ਡਾਲਾ ਦੋ ਫਾੜ, ਡਾਲੇ ਦੀ ਕੰਡੀਸ਼ਨ, ਪਿੱਛੇ ਗਿੱਲ ਲਿਖਿਆ ਹੋਇਆ। ਤੇ ਦੇਖੋ ਵੀਰੇ, ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ। ਲੱਗੇ ਹੋਏ ਟਾਕੀ, ਟੂਲ, 12 6.5 ਸਾਈਜ਼, 1,60,000 ਰੁਪਏ ਰੇਟ ਹੈ। 19 ਕੁਆਂਟਲ ਤੋਂ 20 ਕੁਆਂਟਲ ਵਿੱਚ weight, 12 6.5। ਦੇਖ ਸਕਦੇ ਹੋ ਡਬਲ ਟਾਇਰੀ, 4 ਇੰਚੀ ਹਿੱਸਾ, ਪੌੜੀ ਲੱਗੀ ਹੋਈ ਉੱਪਰ ਤੱਕ। ਕੰਡੀਸ਼ਨ ਵੀਡੀਓ 'ਚ ਦੇਖੋ ਵੀਰੇ, ਜੈਕ ਜੁੱਕ ਐਨ 8 ਇੰਚੀ ਚਾਸੀ 'ਚ, MC ਦੇ ਮਾਲ 'ਚ, 8 ਨਟੀ ਹੱਬ, 1,37,000 ਰੁਪਇਆ ਰੇਟ, ਦੋ ਫਾੜ ਡਾਲਾ। ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ। ਟਰਾਲੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰੀ ਲੇਜ਼ਰ ਕਟਿੰਗ 'ਚ ਬੈੱਡ, ਪਾਈਪਾਂ ਵਾਲਾ ਬੈੱਡ, ਗੰਨਾਂ ਗੁੰਨਾਂ ਲੱਗੀਆਂ, ਮੋਡੀਫਾਈ ਟਰਾਲੀ।
1,37,000 ਰੁਪਏ ਵੀਰੇ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਪੂਰੀ ਸੋਹਣੀ ਟਰਾਲੀ ਬਣੀ ਹੋਈ। ਸਾਰੀਆਂ ਟਰਾਲੀਆਂ ਦੀ ਬਾਕੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। 11 6.5, ਟੋਪੀ ਸਮੇਤ ਕੰਪਲੀਟ, ਡਬਲ ਟੈਰੀ ਜੈਕ ਲੱਗਿਆ ਹੋਇਆ। 1,45,000 ਰੁਪਿਆ ਰੇਟ ਆ। ਟਰਾਲੀ ਦੀ ਕੰਡੀਸ਼ਨ ਦੇਖ ਸਕਦੇ ਹੋ ਵੀਰੇ, ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ। 11 6.5, ਮੱਛੀ ਹੁੱਕ 'ਚ ਕਈ ਬੰਦੇ ਡਿਮਾਂਡ ਹੁੰਦੀ ਹੈ ਵੀਰੇ। ਮੱਛੀ ਹੁੱਕ 'ਚ ਟੂਲ ਲੱਗਿਆ ਹੋਇਆ, ਮੇੜੀ ਲੱਗੀ ਹੋਈ, ਪੌੜੀ ਪੂੜੀ ਐਨ ਵਧੀਆ। ਡਿਮਾਂਡ ਹੁੰਦੀ ਹੈ ਕਈ ਦੀ ਵੀਰੇ, ਮੱਛੀ ਹੁੱਕ ਲੈਣੀ ਹੈ। 1,45,000 ਰੁਪਏ ਰੇਟ ਆ। ਤੇ ਕਿਆ ਹੈ ਵੀਰੇ, 12 6.5। ਟਰਾਲੀ ਦੇਖ ਸਕਦੇ ਹੋ, ਪੂਰੀ ਸੋਹਣੀ, ਦੋ ਫਾ ਡਾਲੇ 'ਚ ਬਣੀ ਹੋਈ, ਪੂਰੀ ਸੋਹਣੀ, ਟਾਕੀ ਟੁੱਕੀ ਐਨ ਵੀਰੇ, ਕੰਨਾਂ ਲੱਗੀਆਂ ਹੋਈਆਂ, ਪੂਰੀ ਸੋਹਣੀ ਟਰਾਲੀ ਬਣੀ ਹੈ। 1,40,000 ਰੁਪਇਆ ਰੇਟ ਹੈ ਵੀਰੇ। ਜੈਕ ਲੱਗਿਆ ਹੋਇਆ, ਪੌੜੀ ਡਬਲ। ਟਰਾਲੀ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਲਓ। ਬਾਕੀ ਕੰਟੈਕਟ ਨੰਬਰ ਦਵਾਂਗੇ ਵੀਰੇ, ਕਰ ਸਕਦੇ ਹੋ। ਕਈ ਵਾਰ ਹੋਮ ਡਿਲੀਵਰੀ ਕਰਾਉਣੀ ਹੈ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਕਿਸੇ ਪ੍ਰਕਾਰ ਦੀ ਉਹ ਕਰਨੀ ਹੋਵੇ ਵੀਰੇ, ਆਪਣਾ ਕੰਟੈਕਟ ਕਰ ਸਕਦੇ ਹੋ।